ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ Dhaliwal boutique ਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਨਾਲ ਹੀ ਜਿਹੜਾ ਬੈਲ ਆਈਕਨ ਦਾ ਬਟਨ ਉਹਨੂੰ ਪ੍ਰੈਸ ਕਰ ਲਿਓ, ਤਾਂ ਕਿ ਜਿਹੜੀ ਹਰ ਇੱਕ ਆਉਣ ਵਾਲੀ ਵੀਡੀਓ ਹੁੰਦੀ ਉਹਦਾ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ, ਆਪਾਂ ਤੁਹਾਡੇ ਨਾਲ ਦੋ ਚਾਰ ਵੀਡੀਓ ਜਿਹੜੀਆਂ ਸ਼ੇਅਰ ਕਰ ਚੁੱਕੇ ਹਾਂ। ਰੱਖੜੀ ਤੱਕ ਦਾ ਆਪਣੇ ਕੋਲੇ ਸਾਰੇ ਸੂਟਾਂ ਤੇ ਡਿਸਕਾਊਂਟ ਹੈ ਜੀ। ਸਾਰੇ ਸੂਟ ਨੇ ਜਿਹੜੇ ਤੁਹਾਨੂੰ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਮਿਲਣਗੇ, ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਸੂਟ ਮਿਲਣਗੇ ਜੀ। ਕਾਟਨ ਸੂਟ ਲੈ ਲਓ, ਜਾਰਜੱਟ ਲੈ ਲਓ, ਵਰਕ ਵਾਲੇ ਸੂਟ ਲੈ ਲਓ, ਬਰਬਰੀ ਵਰਕ ਦੇ ਲੈ ਲਓ, ਸਿੰਧੀ ਵਰਕ ਲੈ ਲਓ, ਜੋ ਵੀ ਸੂਟ ਤੁਸੀਂ ਪਸੰਦ ਕਰਨਾ ਚਾਹੋਗੇ ਲੈ ਸਕਦੇ ਹੋ। ਨਾਲ ਹੀ ਜਿਹੜੀ ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈਗੀ ਹੈ ਜੀ dhaliwal-.boutique, ਉੱਥੇ ਜਾ ਕੇ ਤੁਸੀਂ ਆਪਣੇ ਚੈਨਲ ਨੂੰ ਫੋਲੋ ਕਰ ਲਿਓ ਜੀ। ਨਾਲ ਹੀ ਜਿਹੜੇ ਨਵੇਂ ਨਵੇਂ ਰੰਗ ਡਿਜ਼ਾਈਨ ਦੇਖ ਕੇ ਤੁਸੀਂ ਆਪਣੇ ਕੋਲ ਜਿਹੜਾ ਸੂਟ ਆਰਡਰ ਕਰ ਸਕਦੇ ਹੋ। ਅਤੇ ਤੁਸੀਂ ਜਿਹੜੇ ਹੈਗੇ ਆ ਸੂਟ ਆਪਣੇ ਕੋਲੋਂ ਤੁਸੀਂ ਜਿਹੜਾ ਹੈਗਾ WhatsApp message ਕਰ ਸਕਦੇ ਹੋ। ਸਕਰੀਨਸ਼ਾਟ ਪਲੀਜ਼ ਚੱਲਦੀ ਵੀਡੀਓ 'ਚ ਚੰਗੀ ਤਰ੍ਹਾਂ ਸਕਰੀਨਸ਼ਾਟ ਲਿਆ ਕਰੋ ਜੀ, ਅਤੇ ਉਸ ਤੋਂ ਬਾਅਦ ਤੁਸੀਂ ਆਪਣੇ ਕੋਲੋਂ ਜਿਹੜਾ WhatsApp 'ਤੇ ਉਹਦਾ ਆਰਡਰ ਭੇਜਿਆ ਕਰੋ। ਜਦੋਂ ਤੁਸੀਂ ਉਸਨੂੰ ਕਨਫਰਮ ਕਰ ਲਓਗੇ, ਆਪਾਂ ਤੁਹਾਨੂੰ ਪੂਰਾ ਸੂਟ ਦਿਖਾਵਾਂਗੇ ਜੀ। ਤੁਸੀਂ ਉਹਦੇ ਨਾਲ ਜਿਹੜਾ ਦੁਪੱਟਾ ਐਡ ਕਰਵਾਉਣਾ ਉਹ ਕਰਵਾ ਸਕਦੇ ਹੋ। ਫੁੱਲ ਡਿਟੇਲ ਲੈਣ ਤੋਂ ਬਾਅਦ ਤੁਸੀਂ ਜਿਹੜਾ ਆਪਾਂ ਨੂੰ ਪੇਮੈਂਟ ਆ ਜਿਹੜੀ ਔਨਲਾਈਨ ਮੈਥਡ ਰਾਹੀਂ ਪਾ ਸਕਦੇ ਹੋ। ਉਸ ਤੋਂ ਬਾਅਦ ਜਿਹੜਾ ਸੂਟ ਆ ਤੁਹਾਡੇ ਘਰ ਤੱਕ ਪਹੁੰਚ ਜਾਊਗਾ ਜੀ। ਸੋਹਣੇ ਸੋਹਣੇ ਸੂਟ ਲੈਣ ਲਈ ਆਪਣੇ ਪੇਜ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਨੂੰ ਨਾਲ ਦੀ ਨਾਲ ਲਾਈਕ ਸ਼ੇਅਰ ਕਰ ਦਿਆ ਕਰੋ ਜੀ। ਮੈਂ ਭੈਣਾਂ ਨੂੰ ਕੱਲ੍ਹ ਪਾਸੋਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਮੈਂ ਤੁਹਾਡੇ ਨਾਲ ਜਿਹੜੀ ਕਾਟਨ ਦੁਪੱਟਿਆਂ ਦੀ ਵੀਡੀਓ ਸਾਂਝੀ ਕਰੂੰਗੀ। ਅੱਜ ਮੈਂ ਉਹੀ ਤੁਹਾਡੇ ਲਈ ਲੈ ਕੇ ਆਈ ਸੀ। ਕਾਟਨ ਦੁਪੱਟਿਆਂ ਦੀ ਆਪਣੇ ਕੋਲ ਬਹੁਤ ਜ਼ਿਆਦਾ ਕੁਆਂਟੀਟੀ ਦੇ ਵਿੱਚ ਪਏ ਨੇ, ਪਰ ਅੱਜ ਮੇਰੇ ਕੋਲ ਥੋੜ੍ਹੇ ਜਿਹੇ ਘੱਟ ਹੀ ਦਿਖਾਏ ਜਾਣਗੇ। ਬਿਲਕੁਲ ਘੱਟ ਰੇਟ ਦੇ ਵਿੱਚ ਇਹ ਜਿਹੜੇ ਦੁਪੱਟੇ ਆ ਤੁਹਾਨੂੰ ਮਿਲਣਗੇ ਜੀ। ਕਾਟਨ ਦੇ ਬਹੁਤ ਹੀ ਜ਼ਿਆਦਾ ਸੋਹਣੇ ਫੁੱਲ ਜਿਹੜੇ ਹੈਗਾ ਸਾਈਜ਼ ਦੁਪੱਟਾ ਹੋਊਗਾ ਜੀ। ਪਰ ਇਹ ਨਹੀਂ ਹੈਗਾ ਵੀ ਤੁਸੀਂ ਆਪਣੇ ਕੋਲ ਇੱਕ ਦੁਪੱਟਾ ਆਰਡਰ ਕਰੋਗੇ ਜੀ, ਇੱਕ ਦੁਪੱਟਾ ਨਹੀਂ, ਤੁਸੀਂ ਆਪਣੇ ਕੋਲੋਂ ਘੱਟ ਤੋਂ ਘੱਟ ਪੰਜ ਦੁਪੱਟੇ ਆਰਡਰ ਕਰਿਓ। ਤੁਹਾਨੂੰ ਵੀ ਪਤਾ ਜੀ ਕੋਰੀਅਰ ਦਾ ਖਰਚਾ ਕਿੰਨਾ ਪੈ ਜਾਂਦਾ ਹੈਗਾ, ਇਸ ਕਰਕੇ ਤੁਹਾਨੂੰ ਘੱਟ ਤੋਂ ਘੱਟ ਪੰਜ ਦੁਪੱਟੇ ਲੈਣੇ ਹੀ ਪੈਣਗੇ। ਤੁਸੀਂ ਆਪਣਾ ਜਿਹੜਾ ਕੋਈ ਵੀ ਦੁਪੱਟੇ ਇਹਨਾਂ 'ਚੋਂ ਐਡ ਕਰਵਾ ਸਕਦੇ ਹੋ, ਕੋਈ ਵਾਈਟ ਦੁਪੱਟਾ ਐਡ ਕਰਵਾਉਣਾ ਉਹ ਕਰਵਾ ਸਕਦੇ ਹੋ, ਆਪਦਾ ਸੂਟ ਐਡ ਕਰਵਾਉਣਾ ਉਹ ਕਰਵਾ ਸਕਦੇ ਹੋ, ਅਤੇ ਨਾਲ ਜਿਹੜੇ ਦੁਪੱਟੇ ਆ ਤੁਸੀਂ ਇਹ ਐਡ ਕਰਵਾ ਸਕਦੇ ਹੋ। ਲਓ ਜੀ, ਇਹ ਆਪਣੇ ਕੋਲ ਹੈਗਾ ਦੁਪੱਟਾ ਹੈਗਾ ਵਾਈਟ ਕਲਰ ਦਾ। ਦੇਖੋ ਪ੍ਰਿੰਟਿੰਗ ਕਿੰਨੀ ਪਿਆਰੀ ਹੈ। ਬਹੁਤ ਹੀ ਸੋਫਟ ਦੁਪੱਟੇ ਹੈਗੇ ਨੇ ਜੀ। ਵਿਦਆਊਟ ਜਿਹੜਾ ਹੈਗਾ ਤੁਸੀਂ ਬਿਨਾਂ ਚਾਹੇ ਇਹਨਾਂ ਨੂੰ ਭਿਉਂਤੇ ਆਪਣੇ ਉੱਪਰ ਲੈ ਲਓ ਜੀ, ਇੰਨੇ ਜ਼ਿਆਦਾ ਸੋਫਟ ਦੁਪੱਟੇ ਆ। ਇਹ ਦੇਖੋ, ਇੱਕ ਇਹਦੇ 'ਚ ਇਹ ਕਲਰ ਹੈਗਾ, ਇਹਦੇ ਵਿੱਚ ਆਪਣੇ ਕੋਲ ਦੋ ਕਲਰ ਅਵੇਲੇਬਲ ਹੈ ਜੀ। ਇੱਕ ਕਲਰ ਇਹ ਹੈਗਾ, ਇਹ ਵੀ ਇਹਦੇ ਨਾਲ ਦਾ ਕਲਰ ਹੈਗਾ। ਕਲਰ ਦੋਨੇ ਹੀ ਬਹੁਤ ਪਿਆਰੇ ਆ। ਬਹੁਤ ਸੋਹਣੇ ਦੁਪੱਟਾ ਜੀ। 200 ਰਹੂਗਾ ਜੀ ਇੱਕ ਦੁਪੱਟੇ ਦਾ ਪ੍ਰਾਈਜ਼, ਇਹਦੇ ਵਿੱਚ 200 ਰੁਪਏ ਪ੍ਰਾਈਜ਼ ਹੈ ਇਹਦਾ। ਇਸ ਤੋਂ ਅਗਲਾ ਦੁਪੱਟਾ ਹੈਗਾ ਜੀ ਆਪਣੇ ਕੋਲ ਇਹ ਵਾਲਾ। ਇਹਦੀ ਜਿਹੜੀ ਹੈਗੀ ਆ ਲੈਂਥ ਥੋੜ੍ਹੀ ਜਿਹੀ ਘੱਟ ਹੋਊਗੀ ਜੀ, ਕਿਉਂਕਿ ਜਿਹੜੀਆਂ ਆਪਾਂ ਆਮ ਵੇਅਰ ਕਰਨ ਵਾਸਤੇ ਇਹ ਦੁਪੱਟਾ ਹੋਊਗਾ, ਇਹਦੀ ਲੈਂਥ ਇਸ ਕਰਕੇ ਥੋੜ੍ਹੀ ਜਿਹੀ ਘੱਟ ਹੈ, ਜ਼ਿਆਦਾ ਨਹੀਂ ਹੈਗਾ। ਬਸ ਘਰੇ ਨੋਰਮਲ ਲੈਣ ਵਾਸਤੇ ਬਹੁਤ ਸੋਹਣਾ ਦੁਪੱਟੇ ਹੈਗੇ ਨੇ ਇਹ। ਇਹ ਵੀ ਕਾਟਨ ਦੇ ਵਿੱਚ ਬਹੁਤ ਸੋਫਟ ਕੱਪੜਾ ਇਹਨਾਂ ਦਾ ਵੀ ਇਸ ਤਰ੍ਹਾਂ ਦਾ। ਇੱਕ ਮਿੰਟ, ਇਸ ਤਰ੍ਹਾਂ ਦਾ ਬਿਲਕੁਲ ਹੀ ਦੇਖੋ ਸੌਫਟ ਨੇਗੇ ਕਾਟਨ ਦੇ ਵਿੱਚ। ਇਹਦੇ ਵਿੱਚ ਇਹ ਕਲਰ ਆਪਣੇ ਕੋਲ ਆ ਜੂਗਾ ਜੀ, ਤਿੰਨ ਕਲਰ ਅਵੇਲੇਬਲ ਹੈ ਇਹਦੇ ਵਿੱਚ। ਇੱਕ ਆਪਣੇ ਕੋਲ ਕਲਰ ਇਹ ਮਿਲ ਜੂਗਾ ਜੀ ਇਸ ਤਰ੍ਹਾਂ ਦੇ, ਨੀਚੇ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ ਫਲਾਵਰ ਲੱਗੇ ਹੋਏ ਆ, ਦੇਖ ਸਕਦੇ ਹੋ। ਇਹ ਹੈਗਾ ਕਲਰ, ਇਹਦੇ ਵਿੱਚ ਦੋ ਕਲਰ ਹੋ ਗਏ। ਤੀਸਰਾ ਕਲਰ ਇਹਦੇ ਵਿੱਚ ਆਪਣੇ ਕੋਲ ਹੈਗਾ ਜੀ ਇਹ ਵਾਲਾ ਪੀਲਾ ਕਲਰ। ਤਿੰਨ ਕਲਰ ਇਹਦੇ ਵਿੱਚ ਆਪਣੇ ਕੋਲ ਹੈਗੇ ਨੇ। ਇਹ ਤੁਹਾਨੂੰ ਮਿਲੂਗਾ ਜੀ 100 ਰੁਪਏ ਦਾ। ਇਹਦਾ ਪ੍ਰਾਈਜ਼ ਰਹੂਗਾ ਜੀ 100 ਰੁਪਏ। ਇਹਦੇ ਵਿੱਚ ਤਿੰਨ ਕਲਰ ਨੇ। ਇਸ ਤੋਂ ਅਗਲਾ ਕਲਰ ਹੈਗਾ ਆਪਣੇ ਕੋਲ ਵਾਈਟ ਬਲੈਕ। ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ ਇਸਦੀ। ਪੂਰੇ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਦੀ ਹੀ ਪ੍ਰਿੰਟਿੰਗ ਹੋਊਗੀ। ਜਿਹੜੀ ਹੈਗੀ ਹੈ ਪੱਲਿਆਂ ਦੇ ਉੱਪਰ ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ। ਇਹ ਵੀ ਮਿਲੂਗਾ ਤੁਹਾਨੂੰ 100 ਰੁਪਏ ਦੇ ਵਿੱਚ। ਇਹ ਹੋਊਗਾ 100 ਰੁਪਏ ਪ੍ਰਾਈਜ਼ ਇਹਨਾਂ ਦਾ, 100। ਇਸ ਤੋਂ ਅਗਲਾ ਦੁਪੱਟਾ ਹੈ ਜੀ ਇਸ ਤਰ੍ਹਾਂ ਦਾ। ਦੇਖੋ ਕਿੰਨੀ ਪਿਆਰੀ ਪ੍ਰਿੰਟਿੰਗ ਹੈ ਇਸਦੀ। ਇਸ ਤੋਂ ਅਗਲੇ ਜਿਹੜੇ ਸਾਰੇ ਹੀ ਦੁਪੱਟੇ ਹੋਣਗੇ, ਉਹਨਾਂ ਦਾ 200 ਰੁਪਏ ਪ੍ਰਾਈਜ਼ ਰਹੂਗਾ ਜੀ। ਇਹ ਹੈਗਾ, ਦੇਖ ਸਕਦੇ ਹੋ ਕਿੰਨਾ ਪਿਆਰਾ ਦੁਪੱਟਾ ਹੈਗਾ। ਦੁਪੱਟਿਆਂ ਦੀ ਕੋਈ ਕੁਆਲਿਟੀ ਨਹੀਂ ਹੁੰਦੀ, ਮਤਲਬ ਇਹ ਨਹੀਂ ਹੁੰਦਾ ਕੋਈ ਸੀਜ਼ਨ ਨਹੀਂ ਹੁੰਦਾ ਜੀ। ਆਪਾਂ 2-3 ਮਹੀਨੇ ਹਜੇ ਦੁਪੱਟੇ ਹੋਰ ਲੈਣੇ ਨੇਗੇ ਕਾਟਨ ਦੇ ਦੁਪੱਟੇ, ਤੁਸੀਂ ਆਪਣੇ ਲਈ ਆਰਡਰ ਕਰ ਸਕਦੇ ਹੋ, ਕਿਉਂਕਿ ਜਦੋਂ ਜ਼ਿਆਦਾ ਗਰਮੀ ਹੁੰਦੀ ਹੈ, ਦੁਪੱਟੇ ਆਉਂਦੇ ਉਦੋਂ ਬਹੁਤ ਜ਼ਿਆਦਾ ਹਾਈ ਰੇਟ ਹੁੰਦਾ ਇਹਨਾਂ ਦਾ। ਹੁਣ ਤੁਹਾਨੂੰ ਬਹੁਤ ਵਧੀਆ ਘੱਟ ਪ੍ਰਾਈਸ ਦੇ ਵਿੱਚ ਰੱਖੜੀ ਆਫਰ ਕਰਕੇ ਮਿਲ ਰਹੇ ਨੇ, ਭੈਣਾਂ ਨੂੰ ਲੈ ਸਕਦੀਆਂ ਨੇ। ਅਗਲਾ ਹੈਗਾ ਜੀ ਇਸ ਤਰ੍ਹਾਂ ਦੀ ਪ੍ਰਿੰਟਿੰਗ, ਦੇਖ ਸਕਦੇ ਹੋ ਪੱਲਿਆਂ ਦੇ ਉੱਪਰ ਕਿੰਨੀ ਸੋਹਣੀ ਪ੍ਰਿੰਟਿੰਗ ਹੈ ਇਸ ਦੀ। ਅਤੇ ਜਿਹੜੀ ਪੂਰੀ ਇਹਦੇ ਵਿੱਚ ਪ੍ਰਿੰਟਿੰਗ ਹੈਗੀ ਹੈ, ਇਸੇ ਤਰ੍ਹਾਂ ਦੀ ਹੈਗੀ ਹੈ। ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਹੈ। ਇਹ ਹੈਗਾ ਕਲਰ ਬਿਲਕੁਲ ਸੇਮ ਆਊਗਾ ਜੀ, ਇਹ ਲੈ ਸਕਦੇ ਹੋ। ਅਗਲਾ ਦੁਪੱਟਾ ਹੈਗਾ ਤੁਹਾਡੇ ਕੋਲ ਇਸ ਤਰ੍ਹਾਂ ਦਾ। ਦੇਖੋ ਕਿੰਨੇ ਸੋਹਣੇ ਦੁਪੱਟੇ ਹੈਗੇ, ਕਲਰ ਵੀ ਚੁਣ ਚੁਣ ਕੇ ਲੈ ਕੇ ਆਏ, ਬਹੁਤ ਜ਼ਿਆਦਾ ਸੋਹਣੇ ਨੇ ਦੁਪੱਟੇ ਹੈਗੇ ਕਾਟਨ ਦੇ। 200 ਰੁਪਏ ਇੱਕ ਦੁਪੱਟੇ ਦਾ ਪ੍ਰਾਈਜ਼ ਰਹੂਗਾ ਜੀ। ਘੱਟ ਤੋਂ ਘੱਟ ਤੁਸੀਂ 4 ਜਾਂ 5 ਦੁਪੱਟੇ ਆਰਡਰ ਕਰਨੇ ਆ ਜੀ। ਜੇ ਤੁਸੀਂ ਇਹਦੇ ਨਾਲ ਕੋਈ ਵਾਈਟ ਦੁਪੱਟਾ ਆਪਣੇ ਕੋਲ ਆਰਡਰ ਕਰਵਾਉਣਾ, ਉਹ ਕਰਵਾ ਸਕਦੇ ਹੋ, ਸੂਟ ਐਡ ਕਰਨਾ ਉਹ ਵੀ ਕਰਵਾ ਸਕਦੇ ਹੋ। ਸਿੰਗਲ ਦੁਪੱਟਾ ਨਹੀਂ ਭੇਜਿਆ ਜਾਊਗਾ ਜੀ। ਇਸ ਤਰ੍ਹਾਂ ਦਾ ਹੈਗਾ ਅਗਲਾ ਦੁਪੱਟਾ, ਦੇਖੋ ਕਿੰਨਾ ਸੋਹਣਾ ਦੁਪੱਟਾ ਹੈਗਾ। ਇਹਦੇ ਵਿੱਚ ਸ਼ਾਇਦ ਇੱਕ ਦੋ ਕਲਰ ਹੋਰ ਮਿਲ ਜਾਣਗੇ। ਇਹ ਹੈਗਾ ਇਹਦਾ ਬਾਰਡਰ ਦੇ ਉੱਪਰ, ਦੇਖੋ ਕਿੰਨੇ ਪਿਆਰੇ ਨੇ। ਇਸ ਦੇ ਪੂਰੇ ਦੀ ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ। ਅਗਲਾ ਦੁਪੱਟਾ ਆ ਜੂਗਾ ਜੀ ਇਸ ਤਰ੍ਹਾਂ ਦਾ। ਇਹਦੀ ਵੀ ਪੂਰੇ ਦੁਪੱਟੇ ਦੀ ਪ੍ਰਿੰਟਿੰਗ ਹੈ ਜਿਹੜੀ ਇਸ ਤਰ੍ਹਾਂ ਹੀ ਆਊਗੀ। ਇਸ ਤਰ੍ਹਾਂ ਦਾ ਹੈਗਾ ਇਹ, ਬਿਲਕੁਲ ਸੇਮ ਪ੍ਰਿੰਟਿੰਗ ਇਹਦੇ ਪੂਰੇ ਦੁਪੱਟੇ ਦੇ ਵਿੱਚ ਹੈਗਾ। ਨਾਲ ਇਸ ਤਰ੍ਹਾਂ ਦਾ ਬਾਰਡਰ ਬਣਿਆ ਹੋਇਆ ਨਾਲ ਦਾ ਹੀ, ਇਹਦੇ ਪੂਰਾ ਦੁਪੱਟਾ ਇਸੇ ਤਰ੍ਹਾਂ ਦਾ ਹੀ ਆਊਗਾ ਜੀ। ਇੰਨੀ ਜ਼ਿਆਦਾ ਸੌਫਟ ਕਾਟਨ ਹੈਗੀ ਹੈ ਨਾ, ਤੁਸੀਂ ਦੇਖ ਕੇ ਜ਼ਰੂਰ ਕਹੋਗੇ ਵੀ ਦੁਪੱਟਾ ਬਹੁਤ ਸੋਹਣੇ ਨੇ। ਦੇਖੋ ਜੀ ਕਿੰਨੇ ਪਿਆਰੇ ਦੁਪੱਟੇ, ਕਿੰਨਾ ਜ਼ਿਆਦਾ ਹਲਕਾ ਲਾਈਟ weight ਦੁਪੱਟਾ ਹੈਗਾ।
ਇਸ ਤੋਂ ਅਗਲਾ ਹੈਗਾ ਜੀ ਇਸ ਤਰ੍ਹਾਂ ਦਾ। ਇਹਦੇ ਵਿੱਚ ਇਸੇ ਤਰ੍ਹਾਂ ਹੀ ਲਾਈਨਿੰਗ 'ਚ ਆਉਣਗੀਆਂ। ਪੂਰੇ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਹੀ ਬਣੀਆਂ ਹੋਈਆਂ ਨੇ ਲਾਈਨਿੰਗਾਂ। ਦੇਖੋ ਕਿੰਨੇ ਸੋਹਣੇ ਕਲਰ ਹੈਗੇ ਨੇ ਇਹਦੇ ਵਿੱਚ। ਇਸ ਤਰ੍ਹਾਂ ਹੀ ਇਹਦੇ ਵਿੱਚ ਲੰਬੀਆਂ ਲੰਬੀਆਂ ਲਾਈਨਾਂ ਨੇ। ਇਹ ਆਪਣੇ ਕੋਲ ਦੋ ਕਲਰ ਨੇ, ਇੱਕ ਹੈਗਾ ਇਸ ਤਰ੍ਹਾਂ ਦਾ, ਸ਼ਾਇਦ ਇੱਕ ਦੋ ਚਾਰ ਕਲਰ ਹੋਰ ਵੀ ਮਿਲ ਜਾਣ, ਪਰ ਤੁਸੀਂ ਇਹਨਾਂ ਚੋਂ ਦੇਖ ਕੇ ਆਪਣਾ ਜਿਹੜਾ ਆਰਡਰ ਉਹ ਕਰ ਸਕਦੇ ਹੋ। ਇੱਕ ਦੁਪੱਟਾ ਹੈਗਾ ਇਸ ਤਰ੍ਹਾਂ ਦਾ, ਇਹਦੇ ਵਿੱਚ ਵੀ ਇਸ ਤਰ੍ਹਾਂ ਹੀ ਸੇਮ ਲਾਈਨਾਂ ਬਣੀਆਂ ਹੋਈਆਂ ਨੇ। ਅਗਲਾ ਦੁਪੱਟਾ ਹੋਊਗਾ ਜੀ ਇਸ ਤਰ੍ਹਾਂ ਦਾ। ਇਹ ਆਪਣੇ ਮੰਮੀਆਂ ਵਾਸਤੇ ਜਾਂ ਦਾਦੀ ਮਾਂ ਵਾਸਤੇ ਬਹੁਤ ਹੀ ਜ਼ਿਆਦਾ ਜਿਹੜਾ ਹੈਗਾ ਸਰਦਾਰੀ ਜਿਹੇ ਦੁਪੱਟਾ ਹੈਗਾ, ਬਹੁਤ ਜ਼ਿਆਦਾ ਸੋਹਣਾ ਗਾ। ਇਸ ਤਰ੍ਹਾਂ ਦਾ ਹੈਗਾ, ਇਹਦੇ ਵਿਚਕਾਰ ਇਸ ਤਰ੍ਹਾਂ ਦੀ ਪ੍ਰਿੰਟਿੰਗ ਆ ਜੂਗੀ। ਇਹ ਜਿਹੜਾ ਵਿਚਕਾਰ ਇਸ 'ਤੇ ਗੋਲ ਚੱਕਰ ਬਣਿਆ ਹੋਇਆ ਹੈਗਾ ਇਸ ਤਰ੍ਹਾਂ ਦਾ। ਦੇਖੋ ਦੁਪੱਟਾ ਕਿੰਨਾ ਸੋਹਣਾ ਹੈਗਾ। ਇਹਦੇ ਵਿੱਚ ਤਾਂ ਨਾ ਥੋੜ੍ਹੀ ਥੋੜ੍ਹੀ ਇਸ ਤਰ੍ਹਾਂ ਦੀ ਸ਼ਾਈਨਿੰਗ ਹੈਗੀ ਹੈ ਦੁਪੱਟੇ ਦੇ ਵਿੱਚ, ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਇਸ ਤਰ੍ਹਾਂ ਦੀ ਸ਼ਾਈਨਿੰਗ ਹੈ। ਜਿੰਨਾ ਜਿਹੜਾ ਬਾਹਰ ਗੁਰਦੁਆਰਾ ਸਾਹਿਬ ਲੈਣ ਵਾਸਤੇ ਜਾਂ ਬਾਹਰ ਅੰਦਰ ਆਉਣ ਵਾਸਤੇ ਬਹੁਤ ਸੋਹਣਾ ਦੁਪੱਟਾ ਹੈਗਾ ਜੀ। ਇਸ ਦਾ ਹੈਗਾ ਜਿਹੜਾ ਕਲਰ ਬਿਲਕੁਲ ਸੇਮ ਹੈ। ਇੱਕ ਕਲਰ ਇਹਦੇ ਵਿੱਚ ਇਹ ਹੈਗਾ, ਇਹਦੀ ਵੀ ਸ਼ਾਈਨਿੰਗ ਇਸ ਤਰ੍ਹਾਂ ਦੀ ਹੈ, ਦੇਖ ਸਕਦੇ ਹੋ। ਇਹਦੇ ਇਸ ਤਰ੍ਹਾਂ ਬਾਰਡਰ ਬਣਿਆ ਹੋਇਆ ਸਾਈਡਾਂ ਦੇ ਉੱਪਰ ਅਤੇ ਵਿਚਕਾਰ ਇਹਦੇ ਇਸ ਤਰ੍ਹਾਂ ਦੀ ਪ੍ਰਿੰਟਿੰਗ ਆ ਜੂਗੀ, ਹਲਕੀ ਜਿਹੀ ਪ੍ਰਿੰਟਿੰਗ ਹੈ। ਵਿਚਕਾਰ ਵੀ ਇਸ ਤਰ੍ਹਾਂ ਦੀ ਸ਼ਾਈਨਿੰਗ ਹੈ ਬੂਟੀਆਂ ਦੇ ਵਿੱਚ। ਬਹੁਤ ਜ਼ਿਆਦਾ ਸੋਹਣੇ ਨੇ ਅਤੇ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਆ ਜਿਹੜਾ ਤੁਹਾਨੂੰ ਇਹ ਆਪਾਂ ਦੁਪੱਟੇ ਦੇ ਰਹੇ ਹਾਂ। 250-250 ਦੇ ਦੁਪੱਟੇ ਸੀ ਜਿਹੜੇ ਆਪਾਂ ਤੁਹਾਨੂੰ ਹੁਣ 200 ਰੁਪਏ ਦੇ ਵਿੱਚ ਦੇ ਰਹੇ ਹਾਂ। ਅਤੇ ਦੁਪੱਟੇ ਤੁਸੀਂ, ਮੈਂ ਤੁਹਾਨੂੰ ਪਹਿਲਾਂ ਕਿਹਾ ਜੀ, ਕੋਈ ਕਾਟਨ ਸੂਟ ਆਰਡਰ ਕਰਵਾ ਲਓ, ਕੋਈ ਵੀ ਚੀਜ਼ ਤੁਸੀਂ ਇਹਦੇ ਨਾਲ ਐਡ ਕਰੋਗੇ, ਸਿੰਗਲ ਦੁਪੱਟਾ ਨਹੀਂ ਭੇਜਿਆ ਜਾਊਗਾ ਜੀ, ਕਿਉਂਕਿ ਸਿੰਗਲ ਦੁਪੱਟੇ 'ਤੇ ਬਹੁਤ ਜ਼ਿਆਦਾ ਖਰਚਾ ਪੈ ਜਾਣਾ। 200 ਇੱਕ ਦੁਪੱਟੇ ਦਾ ਪ੍ਰਾਈਜ਼ ਹੈ ਜੀ। ਜੋ ਵੀ ਤੁਹਾਨੂੰ ਪਸੰਦ ਹੋਇਆ, ਤੁਸੀਂ ਆਪਾਂ ਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਅਤੇ ਆਪਣੇ ਲਈ ਜਿਹੜਾ ਦੁਪੱਟਾ ਲੈ ਸਕਦੇ ਹੋ। ਬਾਕੀ ਜਿਨ੍ਹਾਂ ਭੈਣਾਂ ਨੇ ਵਰਕ ਕਰਵਾਉਣਾ ਹੁੰਦਾ, ਪਲੀਜ਼ ਜਿਹੜੇ ਹੁਣ ਵੀ ਚੱਲ ਪਿਆ, ਇਹ ਤੋਂ ਬਾਅਦ ਸੀਜ਼ਨ ਵਿਆਹਾਂ ਦਾ ਸੀਜ਼ਨ ਚੱਲੂਗਾ ਜੀ, ਪਲੀਜ਼ ਜਲਦੀ ਆਪਣੇ ਆਰਡਰ ਪਲੇਸ ਕਰ ਦਿਓ, ਕਿਉਂਕਿ ਤਾਂ ਕਿ ਆਰਾਮ ਨਾਲ ਜਿਹੜਾ ਆਪਾਂ ਤੁਹਾਡਾ ਸੂਟ ਹੈ ਜਿਹੜਾ ਆਰਡਰ ਕਰ ਸਕੀਏ। ਕਿਸੇ ਵੀ ਕੱਪੜੇ ਦੇ ਉੱਪਰ, ਕਿਸੇ ਵੀ ਕਲਰ ਦੇ ਉੱਪਰ ਤੁਸੀਂ ਆਪਣੇ ਕੋਲ ਇਹ ਸੂਟ ਆਪਣੇ ਲਈ ਤਿਆਰ ਕਰਵਾ ਸਕਦੇ ਹੋ। ਪਰ ਉਹ ਜਿਹੜੇ ਵਿਆਹਾਂ ਦੇ ਆਰਡਰ ਨੇ ਉਹ ਤੁਸੀਂ ਹੁਣ ਦੇ ਸਕਦੇ ਹੋ ਜੀ, ਕਿਉਂਕਿ ਉਦੋਂ ਤੱਕ ਸੂਟ ਬਹੁਤ ਵਧੀਆ ਸੂਟ ਆ ਜਿਹੜੇ ਤਿਆਰ ਹੋ ਜਾਣਗੇ। ਇਸ ਲਈ ਜਿਹੜਾ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗਦੀ ਹੈ, ਇੱਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।